ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ 6 ਕਰੋੜ ਦੇ ਪ੍ਰੋਜੈਕਟਾਂ ਦਾ ਕੀਤਾ ਗਿਆ ਉਦਘਾਟਨ। ਹੁਣ ਨਹੀਂ ਰਹੇਗਾ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ।
ਸਰਕਾਰ ਵੱਲੋਂ ਲਗਾਤਾਰ ਵਿਕਾਸ ਕੀਤੇ ਜਾ ਰਹੇ, ਉਸੇ ਲੜੀ ਤਹਿਤ ਹੀ ਆ ਜੈਤੋ ਦੇ ਵਿੱਚ ਕਾਫੀ ਸਮੱਸਿਆ ਸੀ ਪੀਣ ਵਾਲੇ ਪਾਣੀ ਨੂੰ ਲੈ ਕੇ, ਤਾਂ ਉਸ ਦਾ ਅੱਜ ਹੱਲ ਕੀਤਾ ਗਿਆ ਹੈਗਾ ਵਿਧਾਇਕ ਵੱਲੋਂ ਤੇ ਲਗਭਗ 6 ਕਰੋੜ ਦੇ ਜਿਹੜੇ ਵਿਕਾਸ ਕਾਰਜ ਸੀ ਉਹਨਾਂ ਦਾ ਉਦਘਾਟਨ ਕੀਤਾ ਗਿਆ ਹੈਗਾ। ਸਾਡੇ ਨਾਲ ਮੌਜੂਦ ਨੇ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਜੀ, ਗੱਲਬਾਤ ਕਰਾਂਗੇ ਇਹਨਾਂ ਨਾਲ ਕਿ ਕੀ ਇਹ ਪ੍ਰੋਜੈਕਟ ਹੈ, ਕਿਸ ਤਰ੍ਹਾਂ ਦੇ ਹੈਗੇ ਆ। ਹਾਂ, ਸਵਾਗਤ ਹੈ। ਪ੍ਰੋਜੈਕਟ ਲਿਆਂਦੇ ਗਏ 6 ਕਰੋੜ ਦੇ ਜੀ, ਹਾਂ, ਕੀ ਪ੍ਰੋਜੈਕਟ ਹੈ ਜੀ ਇਹ ਸਾਰਾ?
ਦੇਖੋ, ਬਹੁਤ ਲੰਮੇ ਸਮੇਂ ਤੋਂ ਤਰਾਸਦੀ ਰਹੀ ਹੈ ਜੈਤੋ ਹਲਕੇ ਦੇ ਲੋਕਾਂ ਦੀ ਪੀਣ ਵਾਲੇ ਪਾਣੀ ਨੂੰ ਲੈ ਕੇ। ਬਹੁਤ ਥਾਵਾਂ ਤੇ ਨਵੀਂ ਪਾਈਪ ਪੈਣ ਵਾਲੀ ਸੀ, ਕਨੈਕਸ਼ਨ ਦੇਣ ਵਾਲੇ ਸੀ ਤੇ ਬਹੁਤ ਜਗ੍ਹਾ ਤੇ ਜਿਹੜਾ ਗੰਦਾ ਪਾਣੀ ਆ ਉਹ ਮਿਕਸ ਹੁੰਦਾ ਸੀਗਾ। ਉਹਦੇ ਵਾਸਤੇ ਜਿਹੜਾ 6 ਕਰੋੜ ਲਿਆਂਦਾ, ਨਵੀਆਂ ਪਾਈਪਾਂ ਪੈਣਗੀਆਂ ਤੇ ਜਿਹੜਾ ਕੋਈ ਰਹਿ ਜਾਊਗਾ ਅਸੀਂ ਉਹਦਾ ਪ੍ਰੋਜੈਕਟ ਅਗਲਾ, ਮਤਲਬ ਹੋਰ 6 ਕਰੋੜ ਰੁਪਈਆ ਜਿਹੜਾ ਉਹ ਅਸੀਂ ਪਾਸ ਕਰਾਈ ਬੈਠੇ ਆ। ਜਿਹੜਾ ਰਹਿ ਜਾਊਗਾ, ਜਿੱਥੇ ਕਿਤੇ ਹੋਰ ਤਕਨੀਕੀ ਨੁਕਸ ਹੋਊਗਾ, ਉਹ ਅਗਲੇ 'ਚ ਕਰਾ ਦੇਣਗੇ।
ਹਾਂ, ਜੇਕਰ ਗੱਲ ਕੀਤੀ ਜਾਵੇ 6 ਕਰੋੜ ਦੀ ਤੇ ਇਹਦਾ ਕਿੰਨਾ ਸਮਾਂ ਬਾਉਂਡ ਕੀਤਾ ਗਿਆ ਜੀ?
ਇਹ 6 ਮਹੀਨੇ ਦਾ ਸਮਾਂ ਜੀ, ਉਹਦੇ ਵਿੱਚ ਵਿੱਚ ਇਹਨਾਂ ਨੇ ਕੰਮ ਕੰਪਲੀਟ ਕਰਨਾ।
ਹਾਂ, ਜੇਕਰ ਹੁਣ ਆਪਾਂ ਗੱਲ ਲਗਾਤਾਰ ਕਰਦੇ ਹਾਂ, ਜਿਵੇਂ ਹੁਣ ਪਹਿਲਾਂ ਵੀ ਅਸੀਂ ਗੱਲ ਕਰਕੇ ਇਸ ਨਾਲ ਗੱਲ ਕੀਤੀ ਗਈ ਹੈ ਵੀ ਜਿਹੜੇ ਗਲੀਆਂ ਦੇ ਵਿੱਚ ਪਾਣੀ ਗੰਦਾ ਆਉਂਦਾ ਸੀ ਕਿ ਉਹਦਾ ਵੀ ਟ੍ਰੀਟਮੈਂਟ ਕੀਤਾ ਜਾਏਗਾ ਜਾਂ ਜਿਹੜੀ ਸੜਕ ਦੇ ਉੱਪਰ ਵੱਡੀਆਂ ਪਾਈਪਾਂ ਚੇਂਜ ਕੀਤੀਆਂ ਜਾਣਗੀਆਂ?
ਨਹੀਂ ਨਹੀਂ, ਇਹ ਉਸੇ ਵਾਸਤੇ ਹੀ ਹੈ ਡਾਕਟਰ ਸਾਹਿਬ ਸਾਰਾ ਸੋ ਇਸੇ ਕਾਰਨ ਕਰਕੇ ਹੀ ਕੀਤਾ ਗਿਆ, ਜਿਹੜਾ ਪਾਣੀ ਮਿਕਸ ਆਉਂਦਾ ਸੀਗਾ ਜਾਂ ਜਿਨ੍ਹਾਂ ਦੇ ਕਨੈਕਸ਼ਨ ਮਿਲੇ ਹੀ ਨਹੀਂ ਹਜੇ ਕਰਕੇ।
ਜੀ।
ਜਿਹੜਾ ਕੋਈ ਰਹਿ ਵੀ ਜਾਊਗਾ, ਜਿੱਥੇ ਕਿਤੇ ਹੋਰ ਵੀ ਖਰਾਬੀ ਹੋਊਗੀ, ਟੋਟਲ 12 ਕਰੋੜ ਰੁਪਈਆ, ਇਹ 6 ਕਰੋੜ ਰੁਪਏ ਦਾ ਹੁਣ ਅਸੀਂ ਕੰਮ ਸ਼ੁਰੂ ਕਰਾਇਆ। ਆਉਣ ਵਾਲੇ ਸਮੇਂ 'ਚ ਜਿਹੜਾ ਰਹਿ ਜਾਊਗਾ 6 ਕਰੋੜ ਦਾ ਹੋਰ ਕਰਾਵਾਂਗੇ।
ਜੀ, ਤਾਂ ਸਾਡੇ ਨਾਲ ਪ੍ਰਧਾਨ ਵੀ ਮੌਜੂਦ ਨੇ ਨਗਰ ਕੌਂਸਲ ਦੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਪ੍ਰੋਜੈਕਟ ਹੈ ਜੀ ਇਹ?
ਇਹ ਪ੍ਰੋਜੈਕਟ ਇਹ ਹੈ, ਲੰਬੇ ਸਮੇਂ ਤੋਂ ਨਾ ਘਰਾਂ ਦੇ ਵਿੱਚ ਗੰਦਾ ਪਾਣੀ ਦਾ ਘਾਰਾ ਸੀਗਾ।
ਸੀਵਰੇਜ ਦਾ, ਹਾਂਜੀ, ਕਾਫੀ ਪ੍ਰੋਬਲਮ
ਸੀਵਰੇਜ ਦਾ ਘਾਰਾ ਸੀਗਾ। ਉਸ ਨੂੰ ਸੀਵਰੇਜ ਬੋਰਡ ਨੇ ਵਾਟਰ ਵਰਕਸ ਨੇ ਬਹੁਤ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਉਹ ਠੀਕ ਕਰਨ ਦੇ ਬਾਵਜੂਦ ਵੀ ਮਿਕਸ ਬੰਦ ਨਹੀਂ ਹੋਈ ਤੇ ਇਸ ਕਰਕੇ ਐਮਐਲਏ ਸਾਹਿਬ ਨੇ ਇਹ 6 ਕਰੋੜ ਦਾ ਮਨਜ਼ੂਰ ਕਰਵਾ ਕੇ ਇਹ ਮਸਲੇ ਦਾ ਹੱਲ ਕੀਤਾ ਹੈ। ਹੁਣ ਉੱਥੇ ਹਰ ਜਗ੍ਹਾ ਤੇ ਪਾਈਪ ਬਦਲੀ ਜਾਊਗੀ ਤੇ ਇਹ ਮਸਲਾ ਹੱਲ ਹੋ ਜੂ ਪੱਕੇ ਤੌਰ ਤੇ। ਅੱਜ ਤੋਂ 30 35 ਸਾਲ 'ਚ ਕਦੇ ਵੀ ਕਦੇ ਕਿਸੇ ਨੇ ਸੀਵਰੇਜ ਪਾਣੀ ਦੀਆਂ ਪਾਈਪਾਂ ਨਹੀਂ ਪਾਈਆਂ। ਇਹ ਪਹਿਲੀ ਵਾਰੀ ਹੋ ਰਿਹਾ ਹੈ ਵੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਐਮਐਲਏ ਸਾਹਿਬ ਨੇ ਇਹ ਕੰਮ ਕੀਤਾ ਹੈ।
ਹਾਂ, ਇਹ ਸਨ ਜੀ ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਕਿ ਆ ਲਗਭਗ 30 35 ਸਾਲਾਂ ਤੋਂ ਜਿਹੜੀਆਂ ਪੁਰਾਣੀਆਂ ਪਾਈਪਾਂ ਚੱਲ ਰਹੀਆਂ ਸੀ ਤੇ ਇਹ ਆਮ ਆਦਮੀ ਪਾਰਟੀ ਵੱਲੋਂ ਹੀ ਉਪਰਾਲਾ ਕੀਤਾ ਗਿਆ ਕਿ ਨਵੀਆਂ ਪਾਈਪਾਂ ਪਾਈਆਂ। ਹੋਰ ਖਬਰਾਂ ਲਈ ਜੁੜੇ ਰਹੋ ਸਪੋਕਸਮੈਨ ਟੀਵੀ ਦੇ ਨਾਲ।